भारतीय जनता पार्टी जिंदाबाद। भारतीय जनता पार्टी जिंदाबाद।
ਤੁਸੀਂ ਆਪਦੇ ਲਈ ਵੋਟ ਪਾਓ। ਇਹ ਜ਼ਰੂਰੀ ਹੈ ਕਿ ਵੀ ਅਗਰ ਆਪਾਂ ਵੋਟ ਹੀ ਨਹੀਂ ਪਾਵਾਂਗੇ, ਅਗਰ ਆਪਾਂ ਆਪਣਾ ਪਕਸ਼ ਰੱਖਾਂਗੇ ਹੀ ਨਹੀਂ, ਅਗਰ ਆਪਾਂ ਆਪਣਾ ਐਸਾ ਕੈਂਡੀਡੇਟ ਖੜਾ ਹੀ ਨਹੀਂ ਕਰ ਪਾਵਾਂਗੇ ਜੋ ਸਾਡੇ ਲਈ ਬੋਲ ਸਕੇ, ਖਾਸ ਕਰਕੇ ਡਿਵੈਲਪਮੈਂਟ ਨੂੰ ਲੈ ਕੇ, ਨਾਟ ਨਾਲੀ, ਸਿਰਫ ਗਲੀਆਂ, ਇਹ ਇੱਕ ਮੈਂਡੇਟਰੀ ਚੀਜ਼ ਹੈ ਜਿਹਦੇ 'ਚ ਸਾਨੂੰ ਉਹ ਵੀ ਮੰਗਣੀ ਪੈਂਦੀ ਹੈ ਕਿ ਵੀ ਸਾਨੂੰ ਦਿਓ। ਇਹ ਤਾਂ ਆਟੋ ਮੋਡ ਤੇ ਹੋਣੀ ਚਾਹੀਦੀ ਹੈ, ਉਹ ਵੀ ਨਹੀਂ ਹੈ। ਇਸ ਕਰਕੇ ਇਹਦੀ ਇਹ ਜਿਹੜੀ ਪੂਰੀ ਜੋ ਸਾਡਾ ਕਨਸਟੀਟਿਊਸ਼ਨ ਹੈ, ਜੋ ਵੀ ਸਾਡਾ ਪੰਚਾਇਤੀ ਰਾਜ ਜੋ ਪੰਚਾਇਤਾਂ ਦੇ ਲਈ ਹੀ ਹੈ, ਰੂਰਲ ਡਿਵੈਲਪਮੈਂਟ ਵਾਸਤੇ ਹੀ ਇਹ ਜ਼ਿਲ੍ਹਾ ਪਰਿਸ਼ਦ ਦੇ ਇਲੈਕਸ਼ਨਸ ਹੁੰਦੇ ਨੇ, ਹੋਰ ਕਿਸੇ ਵਾਸਤੇ ਨਹੀਂ ਹੁੰਦੇ ਇਲੈਕਸ਼ਨਸ ਇਹ ਕਿ ਬਈ ਆਪਾਂ ਜਾ ਕੇ ਰਾਜ ਸਭਾ 'ਚ ਬੈਠਣਾ ਹੈ। ਇਹ ਜਿਹੜੀ ਇਲੈਕਸ਼ਨਸ ਇਹ ਸਾਡੀ ਡਿਵੈਲਪਮੈਂਟ ਲਈ ਹੀ ਸਾਡੇ ਸੰਵਿਧਾਨ ਦੀ ਬਣਾਈ ਹੋਈ ਇੱਕ ਚੀਜ਼ ਹੈ। ਇਸ ਕਰਕੇ ਇਹਦੀ ਇੰਪੋਰਟੈਂਸ ਸਮਝੋ। 14 ਦਸੰਬਰ ਦਿਨ ਐਤਵਾਰ ਨੂੰ ਜ਼ਰੂਰ ਸਭ ਤੋਂ ਪਹਿਲਾਂ ਤਾਂ ਵੋਟ ਪਾਓ ਔਰ ਇੱਕ ਐਸੇ ਕੈਂਡੀਡੇਟ ਨੂੰ ਵੋਟ ਪਾਓ ਜੋ ਸੱਚੀ ਤੁਹਾਡੀ ਗੱਲ ਨੂੰ ਅੱਗੇ ਰੱਖ ਸਕੇ, ਜੋ ਤੁਹਾਡੀ ਪ੍ਰੋਬਲਮ ਨੂੰ ਫੇਸ ਕਰਦਾ ਹੋਏ, ਜੋ ਤੁਹਾਡੀਆਂ ਮੁਸ਼ਕਿਲਾਂ ਨੂੰ ਸਮਝਦਾ ਹੋਏ, ਕਿਉਂਕਿ ਜੋ ਮੁਸ਼ਕਿਲਾਂ ਤੁਹਾਡੀਆਂ ਨੇ ਉਹੀ ਮੇਰੀਆਂ ਨੇ, ਮੇਰੀ ਕੋਈ ਵੱਖਰੀਆਂ ਨਹੀਂ ਹੈ। ਮੈਂ ਕਿਸੇ ਵੱਖਰੇ ਸਿਟੀ ਤੋਂ ਆ ਕੇ ਜਾਂ ਵੱਖਰੇ ਸਟੇਟ ਤੋਂ ਆ ਕੇ ਨਹੀਂ ਬੋਲ ਰਹੀ ਹਾਂ। ਪੁਰਾਣਾ ਸ਼ਾਲਾ ਮੇਰਾ ਘਰ ਹੈ, ਤੁਸੀਂ ਜਾਣਦੇ ਹੋ ਮੋਸਟਲੀ ਮੇਰੇ ਕਈ ਚਿਹਰੇ ਤੇ ਮੇਰੇ ਜਾਣੇ ਪਛਾਣੇ ਨੇ, ਕਈ ਬੱਚੇ ਮੇਰੇ ਹੱਥੀਂ ਹੋਈ 12 ਕਰ ਗਏ, ਪਰ ਇੱਥੇ ਸਾਰਾ ਕੁਝ ਸੇਮ ਹੀ ਰਿਹਾ। ਸੋ ਪਲੀਜ਼ 14 ਦਸੰਬਰ ਨੂੰ ਦਿਨ ਐਤਵਾਰ ਜਿਹੜਾ ਹੈ, ਕਮਲ ਦੇ ਫੁੱਲ ਦਾ ਮੇਰਾ ਚੋਣ ਨਿਸ਼ਾਨ ਹੈ, ਬੀਜੇਪੀ ਮੇਰੀ ਪਾਰਟੀ ਹੈ। ਪਲੀਜ਼ ਇਸ ਦਿਨ ਆ ਕੇ ਵੋਟ ਜ਼ਰੂਰ ਪਾਓ ਔਰ ਅਸੀਂ ਮਿਲ ਕੇ, ਕੋਈ ਇਹ ਚੀਜ਼ ਇਕੱਲਾ ਬੰਦਾ ਇਸ ਚੀਜ਼ ਨੂੰ ਕਰ ਹੀ ਨਹੀਂ ਸਕਦਾ ਹੈ, ਮਿਲ ਕੇ ਹੀ ਇਸ ਚੀਜ਼ ਨੂੰ ਆਪਾਂ ਪੂਰਾ ਕਰ ਸਕਦੇ ਹਾਂ ਔਰ ਬਦਲਾਵ ਲਿਆਇਆ ਹੀ ਆਂਦਾ ਹੈ। ਅਸੀਂ ਬੈਠ ਕੇ ਤੇ ਗੱਲਾਂ ਕਰਾਂਗੇ ਨਾ ਚਾਰ ਜਣੇ ਕਿ ਬਈ ਉਹਨੇ ਕੁਛ ਨਹੀਂ ਕੀਤਾ ਜਾਂ ਉਹਨੇ ਕੁਛ ਨਹੀਂ ਕੀਤਾ, ਕੋਈ ਨਹੀਂ, ਮਤਲਬ ਉਹਦਾ ਕੋਈ ਹੱਲ ਨਹੀਂ ਹੈ। ਅਗਰ ਅਸੀਂ ਬਦਲਾਵ ਸ਼ੁਰੂ ਹੀ ਨਹੀਂ ਕਰਾਂਗੇ ਤੇ ਬਦਲਾਵ ਕਦੇ ਵੀ ਨਹੀਂ ਆਏਗਾ। ਔਰ ਬਦਲਾਵ ਹਮੇਸ਼ਾ ਅਸੀਂ ਆਪਦੇ ਆਪ ਤੋਂ ਸ਼ੁਰੂ ਕਰਦੇ ਹਾਂ। ਅਸੀਂ ਬਦਲਾਂਗੇ ਤਾਂ ਆਲਾ ਦੁਆਲਾ ਬਦਲੇਗਾ, ਸਾਡਾ ਆਲਾ ਦੁਆਲਾ ਬਦਲੇਗਾ, Dinanagar ਹਲਕਾ, then Gurdaspur, ਇਸੀ ਤਰ੍ਹਾਂ ਸਟੇਟ, ਇਸੀ ਤਰ੍ਹਾਂ ਦੇਸ਼, ਸਟੈਪ ਬਾय ਸਟੈਪ ਉਹ ਚੀਜ਼ਾਂ ਹੁੰਦੀਆਂ ਹੈ, ਹੈ ਨਾ? ਇਸ ਕਰਕੇ ਇਸ ਚੀਜ਼ ਦੀ ਇੰਪੋਰਟੈਂਸ ਨੂੰ ਜ਼ਰੂਰ ਸਮਝੋ, ਜ਼ਰੂਰ ਵੋਟ ਪਾਓ ਔਰ ਕੋਸ਼ਿਸ਼ ਕਰੀਏ ਆਪਾਂ ਮਿਲ ਕੇ ਕਿ ਇਹਨੂੰ ਬੈਟਰ ਬਣਾ ਸਕੀਏ ਆਪਣੇ ਲਈ ਵੀ ਔਰ ਆਪਣੇ ਆਉਣ ਵਾਲੇ ਜਨਰੇਸ਼ਨ, ਆਪਣੇ ਆਉਣ ਵਾਲੇ ਬੱਚਿਆਂ ਦੇ ਲਈ ਵੀ। So thank you very much, ਤੁਸੀਂ ਬਹੁਤ ਦੇਰ ਦੇ ਆਏ ਹੋ। I really appreciate ਕਿ ਤੁਸੀਂ ਠੰਡ 'ਚ ਆਪਣਾ ਘਰ ਕੰਮ ਛੱਡ ਕੇ, ਜਨਾਨੀਆਂ ਲਈ ਆਉਣਾ ਬਹੁਤ ਬਹੁਤ ਔਖਾ ਹੈ। ਸੋ ਮੈਂ ਦਿਲੋਂ ਤੁਹਾਡਾ ਧੰਨਵਾਦ ਕਰਦੀ ਹਾਂ। ਬਹੁਤਾ ਟਾਈਮ ਮੈਂ ਨਹੀਂ ਲੈਂਦੀ ਕਿਉਂਕਿ ਬਹੁਤ ਸਾਰੇ ਸਾਡੇ ਜਿਹੜੇ ਵਰਕਰਸ ਨੇ, ਉਹਨਾਂ ਨੇ ਤੁਹਾਨੂੰ ਸਮਝਾਇਆ ਕਿ ਵੀ ਵੋਟਾਂ ਜ਼ਰੂਰੀ ਨੇ ਜਾਂ ਜੋ ਕਮੀਆਂ ਬਾਕੀ ਸਰਕਾਰਾਂ ਦੀਆਂ ਨੇ, ਉਹ ਸਭ ਚੀਜ਼ਾਂ ਤੁਸੀਂ ਸੁਣ ਹੀ ਚੁੱਕੇ ਹੋ। ਪਰ ਜੋ ਮੇਨ ਮੁੱਦਾ ਜਿਹਦੇ ਬਾਰੇ ਮੈਂ ਬੋਲਣਾ ਚਾਹ ਰਹੀ ਹਾਂ ਔਰ ਜੋ ਕਾਰਨ ਹੈ ਬਹੁਤ ਇੰਪੋਰਟੈਂਟ, ਜਿਹਦੇ ਕਰਕੇ ਮੈਂ ਹਾਮੀ ਭਰੀ ਹੀ ਸ਼ਾਇਦ ਕਿ ਚਲੋ ਆਪਾਂ ਕੋਸ਼ਿਸ਼ ਤਾਂ ਕਰੀਏ, ਔਰ ਕੋਸ਼ਿਸ਼ ਕਰਿਆਂ ਹੀ ਚੀਜ਼ਾਂ ਹੁੰਦੀਆਂ ਨੇ, ਇਸ ਤੋਂ ਇਲਾਵਾ ਨਹੀਂ। So thank you very much. ਮੈਂ ਤਾਂ ਸਭ ਦਾ ਸ਼ੁਕਰੀਆ ਅਦਾ ਕਰਦੀ ਹਾਂ ਕਿ ਬਈ ਹਾਂ, ਕਿ ਤੁਸੀਂ ਸਾਰਿਆਂ ਨੇ ਟਾਈਮ ਕੱਢਿਆ ਮੇਰੇ ਲਈ, ਸਪੈਸ਼ਲੀ ਅਸ਼ਵਨੀ ਸਰ, ਕਿ ਤੁਸੀਂ ਆਏ ਔਰ ਇੱਕ ਇਸ ਚੀਜ਼ ਨੂੰ ਸ਼ੁਰੂਆਤ ਕਰਨ 'ਚ ਮੇਰਾ ਤੁਸੀਂ ਕਹਿ ਸਕਦੇ ਹੋ ਕਿ ਕਾਈਂਡ ਆਫ ਸਪੋਰਟ ਕੀਤਾ। So thank you, thank you very much.
ਮੰਚ ਤੇ ਵਿਰਾਜਮਾਨ ਮੇਰੀ ਪਾਰਟੀ ਦੇ ਜ਼ਿਲ੍ਹਾ ਅਧਿਅਕਸ਼ ਬਘੇਲ ਜੀ, ਔਰ ਜਿਨ੍ਹਾਂ ਦੀ ਹੁਣ ਮੈਂ ਨਾਂ ਬਾਕੀ ਇਸ ਕਰਕੇ ਨਹੀਂ ਲੈਣ ਲੱਗਾ ਕਿ ਉਹ ਵੀ ਟਾਈਮ ਬਚਾ ਲਈਏ, ਬੀਜੇਪੀ ਦੀ ਸਮੁੱਚੀ ਲੀਡਰਸ਼ਿਪ ਔਰ ਜਿਨ੍ਹਾਂ ਦੇ ਚੁਣਾਵ ਦੀ ਸ਼ੁਰੂਆਤ ਕਰਨ ਲਈ ਆਏ ਹਾਂ, ਡਾਕਟਰ ਰਿਤੂ ਜੀ। ਡਾਕਟਰ ਤਾਂ ਤਿਆਰ ਹੈ ਪੂਰੀ, ਭਾਸ਼ਣ ਬਹੁਤ ਵਧੀਆ ਦਿੱਤਾ ਕੁੜੀ ਨੇ। ਮੈਂ ਤਾਂ ਪੁੱਛ ਰਿਹਾ ਸੀ ਕਿ ਬੀਜੇਪੀ 'ਚ ਕੰਮ ਕਰ ਰਹੀ ਹੈ ਪਹਿਲਾਂ? ਕਹਿੰਦੇ ਨਹੀਂ, ਐ ਨਹੀਂ ਕਰ ਰਹੀ, ਘਰ ਵਾਲਾ ਕਰ ਰਿਹਾ। ਪਰ ਜੋ ਵੀ ਉਹ ਬੋਲੀ ਹੈ, ਜਿੰਨਾ ਵੀ ਬੋਲੀ ਹੈ, ਦਿਲੋਂ ਬੋਲੀ ਹੈ। ਪੋਲੀਟੀਕਲ ਭਾਸ਼ਣ ਨਹੀਂ ਸੀ। ਸੂਰਜ ਜੀ ਵੀ ਮੈਨੂੰ ਦੱਸ ਰਹੇ ਸੀ ਇਸ ਭੈਣ ਦੇ ਬਾਰੇ, ਰਾਜਨ ਨੇ ਵੀ ਗੱਲ ਕੀਤੀ ਮੇਰੇ ਨਾਲ। ਮੇਰਾ ਇਹ ਕਹਿਣਾ ਹੈ ਕਿ ਇਹ ਜ਼ਿਲ੍ਹਾ ਪਰਿਸ਼ਦ ਦੀ ਚੋਣ ਹੈ, ਠੀਕ ਹੈ ਨਾ? ਉਹਨੇ ਵੀ ਸਮਝਾਇਆ ਤੁਹਾਨੂੰ, ਰਿਤੂ ਵੀ ਸਮਝਾ ਰਹੀ ਸੀ ਨਾ, ਡਾਕਟਰ ਸਾਹਿਬ ਸਮਝਾ ਰਹੇ ਸੀ, ਪੰਚਾਇਤ ਦਾ ਆਪਣਾ ਕੰਮ ਹੈ, ਐਮਐਲਏ ਦਾ ਆਪਣਾ ਕੰਮ ਹੈ, ਪਰ ਇਹ ਸਾਰੀ ਤਾਕਤ ਹੈ ਕਿਹਦੇ ਕੋਲ ਹੈ? ਕੌਣ ਐਮਐਲਏ ਬਣਾਉਂਦਾ ਹੈ? ਕੌਣ ਸਰਪੰਚ ਬਣਾਉਂਦਾ ਹੈ? ਕੌਣ ਪੰਚ ਬਣਾਉਂਦਾ ਹੈ? ਕੌਣ? ਬੋਲੋ ਜਰਾ। ਵੋਟਰ ਬਣਾਉਂਦੇ ਨਾ, ਕਿਉਂਕਿ ਹਿੰਦੁਸਤਾਨ 'ਚ ਲੋਕਤੰਤਰ ਹੈ ਔਰ ਮਤਦਾਨ ਬੋਲਿਆ ਗਿਆ ਹੈ। ਇਹਦਾ ਮਤਲਬ ਵੋਟ ਦੀ ਕਿੰਨੀ ਵੱਡੀ ਕੀਮਤ ਹੈ। ਲੇਕਿਨ ਜਿੱਥੇ ਤੁਹਾਨੂੰ, ਇਹ ਕੁੜੀਓ ਸੁਣ ਲਓ, ਗਰੀਬ ਆਦਮੀ ਆਇਆ ਤੁਹਾਡੇ ਕੋਲ, ਜਿੰਨੀ ਵੋਟ ਦੀ ਕੀਮਤ ਹੈ, ਜਿੱਥੇ ਤੁਹਾਨੂੰ ਅਧਿਕਾਰ ਹੈ, ਉੱਥੇ ਕਰਤੱਵਯ ਵੀ ਹੈ। ਅਧਿਕਾਰ ਹੈ ਵੋਟ ਪਾਉਣ ਦਾ, ਕਰਤੱਵਯ ਕੀ ਹੈ ਕਿ ਵੋਟ ਪਾਉਣ ਤੋਂ ਪਹਿਲਾਂ ਵਿਚਾਰ ਕਰੋ ਕਿ ਵੋਟ ਕਿਹਨੂੰ ਪਾ ਰਹੇ ਹੋ। ਮੇਰਾ ਦਾਦਾ ਫਲਾਣੀ ਪਾਰਟੀ 'ਚ ਹੈ, ਮੇਰਾ ਪੜਦਾਦਾ ਫਲਾਣੀ ਪਾਰਟੀ 'ਚ ਹੈ, ਇਸ ਕਰਕੇ ਹੀ ਵੋਟਾਂ ਪਾ ਦੇਣੀ ਹੈ। ਮੇਰੀ ਕਾਸਟ ਦਾ ਹੈ, ਮੇਰੀ ਕਾਸਟ ਦਾ ਨਹੀਂ ਹੈ। ਹਿੰਦੁਸਤਾਨ ਦਾ ਅੱਧਾ ਨੁਕਸਾਨ ਜਾਤੀਵਾਦ ਨੇ ਕੀਤਾ। ਇਹ ਮੇਰਾ ਹੈ, ਇਹ ਪਰਾਇਆ ਹੈ। ਮੈਨੂੰ ਦੱਸੋ, ਜ਼ਿਲ੍ਹਾ ਪਰਿਸ਼ਦ ਦੀ ਇਹਦੇ ਬਰਾਬਰ ਦੀ ਕੋਈ ਕੈਂਡੀਡੇਟ ਖੜੀ ਹੈ? ਦੱਸੋ, ਇੰਨੀ ਪੜ੍ਹੀ ਲਿਖੀ ਕੋਈ ਖੜੀ ਹੈ? ਜਿਹੜਾ ਆਪਣਾ ਡਾਕਟਰ ਬਣਨ ਲਈ ਜੀਵਨ ਲਗਾਉਣਾ ਪੈਂਦਾ ਹੈ, ਇੱਦਾਂ ਨਹੀਂ ਬਣ ਜਾਂਦਾ ਚੱਲਦੇ ਫਿਰਦੇ। ਇਹਨੂੰ ਕੀ ਜ਼ਰੂਰਤ ਪਈ ਹੈ? ਇਹਦੀ ਪ੍ਰੈਕਟਿਸ ਬਹੁਤ ਵਧੀਆ, ਜੋ ਮੈਨੂੰ ਪਤਾ ਲੱਗਾ। ਲੇਕਿਨ ਇਹ ਕੁਝ ਕਰਨਾ ਚਾਹੁੰਦੀ ਹੈ। ਇਹਨੇ ਕੀ ਬੋਲਿਆ ਕਿ 15 ਸਾਲ ਹੋ ਗਿਆ ਮੈਨੂੰ ਇੱਥੇ ਆਏ ਦੇ, ਮੈਂ 15 ਸਾਲ ਚ ਦੀਨਾਨਗਰ ਉਦਾਂ ਦਾ ਉਦਾਂ ਹੀ ਦੇਖਿਆ, ਜਿਨ੍ਹਾਂ ਦਾ ਬਦਲਿਆ ਨਹੀਂ। ਕੁੰਡਲ ਸਾਹਿਬ, ਰੇਣੂ, ਠੀਕ ਹੈ ਨਹੀਂ ਭਈ, ਇਹਨੇ ਗਲਤ ਨਹੀਂ ਕਹਿ ਰਹੀ। ਸਰਕਾਰਾਂ ਬਦਲਦੀਆਂ ਗਈਆਂ, ਐਮਐਲਏ ਤੁਹਾਡੀ ਚਿੰਬੜੀ ਰਹੀ ਨਾ, ਤੁਸੀਂ ਕਦੀ ਕੁਝ ਪੁੱਛਦੇ ਹੋ ਉਹਦੇ ਕੋਲੋਂ, ਨਾ ਉਹ ਕਦੀ ਕੁਝ ਬਤਾਉਂਦੀ ਹੈ। ਪਤਾ ਨਹੀਂ ਡਰਦੇ ਕਿੰਨੇ ਹੋ ਤੁਸੀਂ। ਮੇਰਾ ਇਹ ਕਹਿਣਾ ਹੈ, ਇਹ ਜਿਹੜਾ ਚੁਣਾਵ ਹੈ, ਇਹ ਚੁਣਾਵ ਇਸ ਗੱਲ ਦੀ ਚਰਚਾ ਕਰਨ ਦਾ ਹੈ ਕਿ ਪੇਂਡੂ ਵਿਕਾਸ ਕਿੰਨਾ ਹੋਇਆ, ਤੁਹਾਡੇ ਸਕੂਲਾਂ ਦਾ ਕੀ ਹਾਲਤ ਹੈ, ਤੁਹਾਡੀ ਸਰਕਾਰੀ ਜਿਹੜੇ ਡਿਸਪੈਂਸਰੀਆਂ ਉਹਨਾਂ ਦੀ ਕੀ ਹਾਲਤ ਹੈ, ਤੁਹਾਡੇ ਪਿੰਡਾਂ ਦੀ ਸੜਕਾਂ ਦੀ ਕੀ ਹਾਲਤ ਹੈ, ਜੇ ਤਲਾਬ ਹੈ ਤੇ ਤਲਾਬ ਕਿੱਦਾਂ ਦਾ ਹੈ, ਜੇ ਪੀਣ ਦਾ ਪਾਣੀ ਮਿਲਦਾ ਹੈ ਤੇ ਸਾਫ਼ ਸੁਥਰਾ ਹੈ ਜਾਂ ਨਹੀਂ ਹੈ। ਇਹ ਇਹਦਾ ਚੁਣਾਵ ਹੈ। ਇਹ ਕੋਈ ਬਹੁਤ ਵੱਡਾ ਚੁਣਾਵ ਨਹੀਂ ਹੈ। ਇਹ ਚੁਣਾਵ ਹੈ ਪੇਂਡੂ ਉਸਾਰੀ ਦਾ ਚੁਣਾਵ, ਪਿੰਡ ਦੀਆਂ ਮੁੱਢਲੀਆਂ ਜ਼ਰੂਰਤਾਂ ਨੂੰ ਪੂਰਾ ਕਰਨ ਦਾ ਚੁਣਾਵ। ਤੇ ਫਿਰ ਇਹਦੇ ਲਈ ਵੋਟਾਂ ਪਾਣੀਆਂ ਤੁਸੀਂ 14 ਤਰੀਕ ਨੂੰ। ਉਹ ਚਾਹ ਮਿਲ ਜਾਂਦੀ ਹੈ, ਕੋਈ ਗੱਲ ਨਹੀਂ। ਲੇਟ ਤੁਸੀਂ ਆਪੇ ਹੀ ਹੋ ਰਹੇ ਹੋ, ਮੇਰਾ ਕੋਈ ਕਸੂਰ ਨਹੀਂ। ਮੈਂ ਤਾਂ ਇਹ 2-2 ਘੰਟੇ ਬੋਲਣ ਦੀ ਆਦਤ ਹੈ। ਜਿੰਨੀ ਜਲਦੀ ਮੈਨੂੰ ਸੁਣ ਲਓਗੇ, ਉਨੀ ਜਲਦੀ ਖਲਾਸੀ ਹੋ ਜਾਏਗੀ ਤੁਹਾਡੀ। ਇਸ ਕਰਕੇ ਇਹ ਜਿਹੜੀਆਂ ਭੈਣਾਂ ਬੈਠੀਆਂ ਨਾ, ਤੁਹਾਨੂੰ ਤੇ ਗੱਲ ਮੈਂ ਜ਼ਰੂਰੀ ਸੁਣਾਣੀ ਹੈ। ਇਹ ਠੀਕ ਹੈ ਕਿ ਇੱਥੇ ਭਾਵੇਂ ਨਹੀਂ ਹੋਇਆ ਸੀ, ਅੱਜ ਪੰਜਾਬ ਜੋ ਕੁਝ ਭੁਗਤ ਰਿਹਾ ਹੈ, ਉਹ ਤੁਸੀਂ ਉਹਦਾ ਕਾਰਨ। ਪਤਾ ਕਿਉਂ?
ਹਜ਼ਾਰ ਹਜ਼ਾਰ ਦੇ ਚੱਕਰ 'ਚ ਫਸ ਗਈਆਂ। ਅੱਛਾ, ਕੱਲੀਆਂ ਨਹੀਂ ਫਸੀਆਂ, ਉਹ ਦਿੱਲੀਓਂ ਆਏ ਠੱਗ। ਅੱਛਾ, ਜਿੱਥੇ ਬਾਥਰੂਮ ਕਰਨ ਦੀ ਜਗ੍ਹਾ ਬਣੀ ਹੁੰਦੀ ਹੈ ਨਾ, ਉੱਥੇ ਵੀ ਲਿਖਿਆ ਇੱਕ ਮੌਕਾ। XL ਦੀ ਕਮੀਜ਼ ਆਂਦੀ, XXL ਦੀ ਪਾਈ ਦੀ, ਮਫਲਰ ਇੱਥੇ। ਹੁਣ ਦੇਖਿਆ ਜੇ ਜਦੋਂ ਦਾ ਹਾਰਿਆ ਕਦੀ ਖੰਘਿਆ ਹੋਏ? ਇਹਦਾ ਜਿੰਨੇ ਵਾਰੀ ਮਿਲੇ, ਖਾਂਸੀ ਵੀ ਖਤਮ ਹੁਣ। ਖਾਂਸੀ ਉਹਨੂੰ ਕਦੀ ਸੀ ਨਹੀਂ। ਕੇਵਲ ਉਹਨੇ ਪੰਜਾਬ ਦੀਆਂ ਭੈਣਾਂ ਦੇ ਵੋਟਾਂ ਲੈਣੀਆਂ ਸੀ। ਉਹਨੇ ਕੀ ਕਿਹਾ? 1000 ਰੁਪਇਆ। ਸੱਸ ਨੇ ਮਾਰੀ ਆਵਾਜ਼ ਨੂੰਹ ਨੂੰ, ਉਹਨੇ ਕਿਹਾ, ਗੱਲ ਗਈ ਆ ਬਣ, ਗੱਲ ਗਈ ਆ ਬਣ। 1000 ਰੁਪਏ ਵਾਲਾ ਆਇਆ ਈ ਓ, ਇੱਕ ਤੇਰਾ 1000, ਇੱਕ ਮੇਰਾ 1000, ਛੋਟੀ ਵਾਲਾ ਵੀ ਮਿਲ ਜਾਣਾ ਈ ਓ। ਤੇ ਕੁੜੀ ਦਾ ਕਿਹੜਾ ਜੇ ਅਸੀਂ ਵਿਆਹ ਕਰਨਾ, ਉਹ ਵੀ 18 ਸਾਲ ਤੋਂ ਉੱਪਰ ਹੋਈ ਦੀ ਹੈ। 4000 ਰੁਪਇਆ ਘਰ ਆ ਗਿਆ। ਫਿਰ ਘਰ ਵਾਲੀ ਦੀ ਕੌਣ ਸੁਣੇ? ਘਰ ਵਾਲੀਆਂ ਦਾ ਤੇ ਜਨਾਨੀਆਂ ਕੋਲੋਂ ਤੇ ਰੱਬ ਵੀ ਡਰਦਾ ਹੈ। ਕਿਉਂ ਮਹਾਰਾਜ? ਜਿਹੜਾ ਪਿਆਰ ਨਾਲ ਨਹੀਂ ਡਰਿਆ, ਬੇਲਣੇ ਨਾਲ ਡਰਾ ਲਿਆ। ਤੇ ਨਹੀਂ ਤੇ ਸਬਜ਼ੀ 'ਚ ਲੂਣ ਜ਼ਿਆਦਾ ਪਾਤਾ 2-3 ਦਿਨ।